ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਜੋ ਪੰਜਾਬ ਦੇ ਹਾਲਾਤ ਨੇ, ਜੋ ਤਬਾਹੀ ਹੈ ਸਾਰੇ ਪਾਸੇ, ਉਹਨੂੰ ਦੇਖਦੇ ਹੋਏ ਮਨ ਦੇ ਵਿੱਚ ਉੱਠੀ ਇੱਕ ਚੀਸ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਕਨੇਡਾ ਐਸਾ ਸ਼ਬਦ ਜੋ ਹਰ ਪੰਜਾਬੀ ਦੇ ਨਾਲ ਜੁੜ ਗਿਆ। ਸਧਾਰਨ, ਪੜ੍ਹੇ ਲਿਖੇ, ਅਨਪੜ੍ਹ ਜਾਂ ਬੁੱਧੀਜੀਵੀ। ਅਸੀਂ ਸਧਾਰਨ ਤੇ ਅਨਪੜ੍ਹ ਲੋਕਾਂ ਲਈ ਆਪਣੇ ਸਾਰੇ ਵਿਸ਼ੇਸ਼ਣ ਮੁਕਾ ਦਿੱਤੇ। ਕਨੇਡਾ ਜਾ ਕੇ ਖੱਪ ਪਾਉਂਦੇ ਨੇ। ਪੜ੍ਹਿਆ ਲਿਖਿਆ ਸੋ ਕਾਲਡ ਬੁੱਧੀਜੀਵੀ ਵਰਗ ਸ਼ਹਿਰ ਦੇ ਪਾਸ਼ ਏਰੀਏ ਵਿੱਚ ਆਪਣੇ ਮਹਿਲ ਵਰਗੀ ਕੋਠੀ ਵਿੱਚ ਬੈਠਾ ਮਿੱਤਰਾਂ ਰਿਸ਼ਤੇਦਾਰਾਂ ਨਾਲ ਡਰਾਇੰਗ ਰੂਮ ਵਿੱਚ ਚੁਸਕੀਆਂ ਲੈਂਦਾ, ਕਨੇਡਾ ਜਾ ਕੇ ਖੱਪ ਪਾਉਣ ਵਾਲਿਆਂ ਨੂੰ ਭੰਡਦਾ। ਮੈਂ ਵੀ ਸੋ ਕਾਲਡ ਬੁੱਧੀਜੀਵੀ ਅਤੇ ਪੜ੍ਹਿਆ ਲਿਖਿਆ ਜੋ ਹਾਂ, ਸ਼ਾਮਿਲ ਹੁੰਦਾ ਬਹਿਸ ਵਿੱਚ ਜੋ ਟਰੰਪ ਤੇ ਜਾ ਨਿੱਬੜਦੀ। ਉਸ ਨੂੰ ਭੰਡ ਕੇ, ਥੱਕ ਕੇ, ਮਹਿਮਾਨਾਂ ਨੂੰ ਤੋਰ ਕੇ ਮੈਂ ਫੋਨ ਚੁੱਕਦਾ ਤੇ YouTube ਉੱਤੇ ਵੀਡੀਓਜ਼ ਦੇਖਦਾ ਤੇ ਅਚਾਨਕ ਪੰਜਾਬ ਤੇ ਹੜ੍ਹਾਂ ਦੀ ਕਰੋਪੀ ਦੀਆਂ ਕਲਿੱਪਸ ਹੋਰ, ਹੋਰ ਤੇ ਹੋਰ। ਹੌਲੀ-ਹੌਲੀ ਤਬਾਹੀ ਦਾ ਮੰਜ਼ਰ ਮੇਰੇ ਪੱਥਰ ਦਿਲ ਦਿਮਾਗ ਵਿੱਚੋਂ ਬੁੱਧੀਜੀਵੀ ਦਾ ਸੰਘ ਘੁੱਟ ਦਿੰਦਾ। ਉਹਦੇ ਖਤਮ ਹੁੰਦਿਆਂ ਹੀ ਅੱਖਾਂ ਦੇ ਕੋਏ ਗਿੱਲੇ ਹੋ ਜਾਂਦੇ, ਮਨ ਕਾਹਲਾ ਪੈਂਦਾ। ਨਾਲ ਹੀ ਮੇਜ਼ ਤੇ ਪਏ ਪਾਣੀ ਦੀ ਘੁੱਟ ਭਰ ਕੇ ਮੈਂ ਫਿਰ ਫੋਨ ਚੁੱਕ ਲੈਂਦਾ। ਸਮਾਰਟ ਫੋਨ ਨਬਜ਼ ਪਛਾਣਦਾ ਤੇ ਹੜ੍ਹਾਂ ਦੀਆਂ ਵੀਡੀਓਜ਼ ਲਗਾਤਾਰ ਦਿਖਾਉਂਦਾ। ਹਾਕਲ ਬਾਕਲ ਹੋ ਕੇ ਫੋਨ ਪਾਸੇ ਰੱਖ, ਅੱਖਾਂ ਬੰਦ ਕਰ ਬੈੱਡ ਦੇ ਢੋਅ ਨਾਲ ਮੈਂ ਸਿਰ ਲਾ ਲੈਂਦਾ। ਵੀਡੀਓਜ਼ ਦੇ ਦ੍ਰਿਸ਼, ਆਵਾਜ਼ਾਂ ਫਿਰ ਅੱਖਾਂ ਅੱਗੇ ਆ ਜਾਂਦੇ, ਸੁੱਤੀ ਗੈਰਤ ਨੂੰ ਜਗਾਉਂਦੇ। ਮਨ ਉਛਲ ਪੈਂਦਾ, ਭੁੱਬਾਂ ਰੋਕਦਾ। ਮੈਂ ਬੁੱਢੀ ਮਾਂ ਦੇ ਵਿਹੜੇ ਵਿੱਚ ਪਹੁੰਚ ਜਾਂਦਾ।
ਹੁਣ ਵੀਡੀਓ ਵਾਲਾ ਹਰ ਘਰ ਮੇਰੇ ਘਰ ਵਿੱਚ ਬਦਲ ਜਾਂਦਾ। ਮੈਂ ਬੇਬਸ ਹੋਇਆ ਪੜ੍ਹੀਆਂ ਗੱਡਾ ਕਿਤਾਬਾਂ ਦੇ ਢੇਰ ਬਾਰੇ ਸੋਚ ਪਗਲਾ ਜਾਂਦਾ। ਮਾਨਸਿਕਤਾ ਲਹੂ ਲੁਹਾਨ। ਹੌਲੀ-ਹੌਲੀ ਪਿੰਡ ਦੇ ਹਰ ਅਨਪੜ੍ਹ ਅਤੇ ਸਧਾਰਨ ਘਰਾਂ ਦੇ ਕਨੇਡਾ ਗਏ ਬੱਚਿਆਂ ਦੇ ਵੇਰਵੇ ਅੱਖਾਂ ਅੱਗੇ ਆਉਂਦੇ। ਇੱਕ ਡੂੰਘਾ ਸਾਹ, ਕੁਝ ਤਸੱਲੀ, ਤਸੱਲੀ ਦਾ ਅਹਿਸਾਸ। ਕੋਈ ਤਾਂ ਸਹਾਰਾ ਹੈ, ਆਪਣਾ ਹੈ। ਬਾਕੀ ਸਭ ਕੁਝ ਪਰਾਇਆ, ਬੇਗਾਨਾ। ਸਿਰਫ਼ ਮੁਹਿੰਮਾਂ, ਮੌਤਾਂ, ਜੰਗਾਂ ਲਈ। ਨਿਕਲਦੀ ਭੁੱਬ ਮੈਂ ਰੋਕੀ ਤੇ ਡੂੰਘਾ ਸਾਹ ਲਿਆ। ਤਰਸੇਵਾਂ, ਸੰਤਾਪ, ਬੇਵਤਨੀ, ਸਭ ਮਨਜ਼ੂਰ ਹੈ। ਮੈਂ ਦੇਸ਼ ਧਰੋਹੀ, ਗੱਦਾਰ, ਕਨੇਡਾ ਜਾ ਕੇ ਦਿਹਾੜੀ ਕਰਨ ਵਾਲਾ ਹੀ ਸਹੀ, ਪਰ ਮੈਂ ਪੜ੍ਹਿਆ ਲਿਖਿਆ ਬੁੱਧੀਜੀਵੀ ਅੱਜ ਬਿਲਕੁਲ ਨਹੀਂ, ਅੱਜ ਬਿਲਕੁਲ ਨਹੀਂ।